ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna di duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਲੋ ਜੀ, ਸੂਟ ਏ ਸੂਟ ਆ ਗਏ। ਇਹ ਤਾਂ ਹਜੇ ਮੈਂਨੇ ਇਕੱਠੇ ਜੇ ਰੱਖ ਰੱਖਿਆ, ਤੁਹਾਨੂੰ ਵੀ ਨਹੀਂ ਸਮਝ ਆਣੀ ਕਿਹੜਾ ਕਿੱਦਾਂ, ਕਿਹੜਾ ਕਿੱਦਾਂ। ਕੱਲ੍ਹ ਦੇ ਵਲੌਗ ਦੇ ਵਿੱਚ ਚੰਗੀ ਤਰ੍ਹਾਂ ਖੋਲ੍ਹ ਕੇ ਦਿਖਾਵਾਂਗੇ, ਕਿਉਂਕਿ ਮੈਂ ਹੁਣੀ ਲੈ ਕੇ ਆਈ ਹਾਂ। ਫਿਰ ਕੱਲ੍ਹ ਦੀ ਵੀਰਵਾਰ ਦੀ ਹੋ ਜਾਏਗੀ ਛੁੱਟੀ, ਗੱਲ ਜਾ ਪਹੁੰਚੇਗੀ ਪਰਸੋਂ ਚੌਥੇ ਤੇ। ਤੇ ਫਿਰ ਮੈਂ ਕਿਹਾ ਦੀਦੀ ਦਾ ਆਰਡਰ ਆਇਆ ਨੂੰ ਆਪਾਂ ਨੂੰ 2-3 ਦਿਨ ਹੋ ਗਏ ਨੇ, ਤੇ ਦੋ ਸੂਟ ਮੈਂਨੇ ਪਹਿਲਾਂ ਦੇ ਲਿਆ ਕੇ ਰੱਖੇ ਹੋਏ ਨੇ, ਉਹ ਵੀ ਤੁਹਾਨੂੰ ਦੱਸੂੰਗੀ ਪਹਿਲਾਂ ਦੇ ਕਿਹੜੇ ਆਏ ਹੋਏ ਨੇ। ਹੁਣ ਇਕੱਠੇ ਹੀ ਰੱਖਤੇ ਨੇ ਸਾਰੇ, ਅੰਦਰੋਂ ਕੱਢੇ ਆ ਮੰਨੇ ਦੋ ਸੂਟ। 10 ਸੂਟ ਮੈਂ ਹੁਣ ਲੈ ਕੇ ਆਈ ਹਾਂ, ਠੀਕ ਹੈ ਜੀ। 12 ਸੂਟ ਦੀਦੀ ਨੇ ਆਪਾਂ ਨੂੰ ਕਿਹਾ ਸੀ, 12 ਹੀ ਕੀਤੇ ਆ। ਸਾਰੇ ਸੂਟ ਨਾ ਪਿਓਰ ਪਸ਼ਮੀਨੇ ਦੇ ਤੇ ਪਿਓਰ ਕਟਰਾਈ ਦੇ ਕੀਤੇ ਆ। ਕੋਈ ਵੀ ਸੂਟ ਨਾ ਹਲਕੀ ਕੁਆਲਿਟੀ 'ਚ ਕੋਈ ਵੀ ਨਹੀਂ ਕਰਿਆ, ਨਾ ਮੇਰੇ ਕੋਲ ਮਿਲਦਾ ਜੀ। ਮੇਰੇ ਕੋਲ ਮੇਰੀ ਦੁਕਾਨ ਤੇ, ਮਤਲਬ ਕਿ ਜਿੱਥੇ ਆਪਾਂ ਲੱਗੇ ਹੋਏ ਆ ਕੱਪੜਾ ਲਿਆਉਣ, ਅੱਜ ਦੇ ਨਹੀਂ, ਸ਼ੁਰੂ ਤੋਂ ਹੀ, ਉੱਥੇ ਹਲਕਾ ਮਿਲਦਾ ਵੀ ਨਹੀਂ ਹੈਗਾ। ਉੱਥੇ 1000-1200 ਤੇ ਤਾਂ ਸ਼ੁਰੂ ਹੁੰਦਾ ਸੂਟ। ਨੀਚੇ ਵਾਲੇ ਜੇ ਬਈਆ ਨੇ ਰੱਖੇ ਵੇ ਵੀ ਹੈਗੇ ਆ ਨਾ, ਤਾਂ ਮਤਲਬ ਕਿ ਉਹ ਆਪਾਂ ਕਦੇ ਨਹੀਂ ਲੈਂਦੇ ਹੈਗੇ, ਕਿਉਂਕਿ ਮੇਰਾ ਹੈਗਾ ਔਨਲਾਈਨ ਕੰਮ, ਮੇਰੇ ਤੋਂ ਮੰਗਵਾਉਂਦੀਆਂ ਨੇ ਭੈਣਾਂ ਬਾਹਰ ਫੋਰਨ ਕੰਟਰੀ 'ਚ, ਖਾਸ ਕਰਕੇ ਅਮਰੀਕਾ ਦੇ ਵਿੱਚ। ਫਿਰ ਕੋਈ ਫਾਇਦਾ ਨਹੀਂ ਹੈਗਾ ਜੀ ਇੰਨੇ ਸਸਤੇ ਸੂਟ ਭੇਜ ਕੇ, ਕਿਉਂਕਿ ਅਗਲੇ ਨੇ ਸਿਲਾਈ ਵੀ ਸਿੰਪਲ ਸੂਟ ਦੀ ਉਹੀ 450, 500 ਆਮ ਸਿਲਾਈ ਚੱਲ ਰਹੀ ਹੈ, 450, 500, ਇਹ ਦੋ ਰੇਟ ਲੈਂਦੇ ਨੇ 500 ਦੇ ਵਿੱਚ। ਕਿਉਂਕਿ ਮੈਂ ਤਾਂ ਹੁਣ 450, 400 ਰੁਪਏ 'ਚ ਸੂਟ ਸਟਿਚ ਕਰਵਾਏ ਆ ਆਪਣੇ, ਠੀਕ ਹੈ ਜੀ। ਕੋਈ ਉਹਨਾਂ ਨੇ ਪਾਈਪਿੰਗ ਨਹੀਂ ਲਾਈ, ਕੁਛ ਨਹੀਂ ਲਾਈ ਹੈਗੀ। ਮੈਂਨੇ ਦੋ ਸੂਟ ਆਪਣੇ ਸਟਿਚ ਕਰਵਾਏ ਸੀ ਕਰਵਾ ਚੌਥ ਤੋਂ ਪਹਿਲਾਂ, ਗਰਮੀਆਂ ਦੇ ਸੂਟ ਸੀ ਉਹ, ਤੇ ਉਹਨਾਂ ਨੇ 450, 400 ਰੁਪਏ ਸਿਲਾਈ ਲਈ ਸੀ। ਤੇ ਇੱਕ ਤੇ ਫਿਰ ਮੈਂਨੇ ਲੈਸ ਲਵਾਈ ਤੀ, ਉਹਦਾ ਉਹਨਾਂ ਨੇ 100 ਰੁਪਏ ਐਕਸਟਰਾ ਲਿਆ, ਤਾਂ ਲੈਸ ਮੇਰੀ ਪਈ ਸੀ ਕਿਉਂਕਿ, ਪਰ ਸਟਿਚ ਬਹੁਤ ਸੋਹਣੇ ਕੀਤੇ ਤੇ ਜੀ। ਆਹ ਬਸ ਮੈਨੂੰ ਇੰਨਾ ਕਿ ਟੇਲਰ ਸਟਿਚ ਬਹੁਤ ਵਧੀਆ ਕਰਦਾ। ਤੇ ਆਹ ਲਓ ਜੀ, ਕੋਈ ਯੈਲੋ ਲਿਆਂਦਾ, ਕੋਈ ਜਾਮਨੀ, ਦਿਖਾਉਂਗੀ ਕੱਲ੍ਹ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ। ਅੱਜ ਬਸ ਛੋਟਾ ਜਿਹਾ ਵਲੌਗ ਆਪਾਂ ਇੱਦਾਂ ਬਣਾਵਾਂਗੇ। ਇਹ ਬਹੁਤ ਸੋਹਣਾ ਜਾਮਨੀ ਰੰਗ ਹੈ, ਬਹੁਤ ਪਿਆਰਾ ਹੈ, ਸੋਹਣਾ ਸੂਟ ਹੈ। ਤੇ ਇਹ ਵੀ ਬਹੁਤ ਸੋਹਣਾ ਸੂਟ ਹੈ, ਤੇ ਇਹ ਵੀ ਬਹੁਤ ਸੋਹਣਾ। ਕੱਲ੍ਹ ਦੇ ਇਹ ਰਾਜਾ ਰਾਣੀ ਵਾਲਾ ਸੂਟ ਹੈ। ਤੇ ਜਿਹੜਿਆਂ ਦੇ ਸੂਟ ਹੈ ਨਾ, ਉਹ ਦੀਦੀ ਅੱਜ ਨਾਲੇ ਹੱਸਣਗੇ, ਨਾਲੇ ਵਲੌਗ ਦੇਖਣਗੇ, ਸਮਝ ਜਾਣਗੇ। ਵਿਦ ਪ੍ਰਾਈਜ਼ ਨਾ ਕੱਲ੍ਹ ਨੂੰ ਦੱਸੂੰਗੀ, ਚੰਗੀ ਤਰ੍ਹਾਂ ਖੋਲ੍ਹ ਖੋਲ੍ਹ ਕੇ ਬਣਾਉਂਗੀ, ਕਿੰਨਾ ਕਿੰਨਾ ਕਿਹੜਾ, ਕਿੰਨੇ ਮੀਟਰ ਕਿਹੜਾ ਕੱਪੜਾ, ਕਿੰਨੇ ਮੀਟਰ ਕਿਹੜਾ ਕੱਪੜਾ, ਕਿਹੜੇ ਨਾਲ ਦੁਪੱਟਾ ਕਿਹੋ ਜਿਹਾ, ਕਿਹੜੇ ਨਾਲ ਨਹੀਂ ਕਿਹੋ ਜਿਹਾ, ਠੀਕ ਹੈ ਜੀ। ਮੇਰੇ ਕੋਲ ਇੱਦਾਂ ਦਾ ਸੇਮ ਗਰਮੀਆਂ ਦਾ ਸੂਟ ਹੈ ਤੇ ਆਹ ਕਟਰਾਈ ਦਾ ਸੂਟ ਹੈ ਜੀ। ਆਲ ਓਵਰ ਲਏ ਆ, ਇੱਕ ਵੀ ਸੂਟ ਆਪਾਂ ਨੇ ਮੈਚਿੰਗ ਨਹੀਂ ਲਿਆ, ਕਿਉਂਕਿ ਦੀਦੀ ਦਾ ਮੈਚਿੰਗ ਦੇ ਵਿੱਚ ਨਾ ਸੈਟਿੰਗ ਆਉਂਦੀ ਨਹੀਂ ਹੈਗੀ। ਫਿਰ ਉਹ ਨਾ 2.5 ਮੀਟਰ 'ਚ ਤੁਹਾਨੂੰ ਪਤਾ ਸਲਵਾਰ ਹੈਵੀ ਬਣਦੀ ਨਹੀਂ ਹੈਗੀ। ਤੇ ਪਿਓਰ ਚਨੂਨ ਦੇ ਦੁਪੱਟੇ ਲਏ ਆ ਜੀ, ਜਿਹੜੇ ਚਨੂਨ ਸ਼ਿਫੋਨ ਕਮਲ ਦਾ ਦੁਪੱਟਾ ਹੁੰਦਾ, ਇਹ ਥੋੜ੍ਹਾ ਮਹਿੰਗਾ ਆਉਂਦਾ, ਪਰ 2.5 ਮੀਟਰ ਦਾ ਆਹੀ ਲਿਆ ਜੀ। ਤੇ ਆਪਣਾ ਇੱਕ ਸੂਟ ਇਹ ਹੋ ਗਿਆ ਜੀ, ਤੇ ਇੱਕ ਸੂਟ ਉਹ ਹੋ ਗਿਆ, ਠੀਕ ਹੈ ਜੀ। ਤੇ ਬਹੁਤ ਪਿਆਰੇ ਸੂਟ ਆ, ਬਹੁਤ ਸੋਹਣੇ।
ਲੋ ਜੀ, ਬਲੌਗ ਦਾ ਮੈਂ ਕਹਿੰਦੀ ਹਾਂ ਐਂਡ ਆਪਾਂ ਇੱਥੇ ਹੀ ਕਰਾਂਗੇ, ਜ਼ਿਆਦਾ ਲੰਬਾ ਨਹੀਂ ਅੱਜ ਬਣਾਵਾਂਗੇ। ਇਹ ਦੋ ਸੂਟ ਬਰਬਰੀ ਦੇ ਆ ਜੀ, ਤੇ ਇਹ ਹੈਗਾ ਜੀ ਚਿੜੀਆਂ ਵਾਲਾ ਸੂਟ। ਪਿਛਲੇ ਸਾਲ ਇਹਦੇ ਨਾਲ ਦਾ ਇੱਕ ਭੇਜਿਆ ਸੀ, ਇਹ ਬਹੁਤ ਸੋਹਣਾ ਸੂਟ ਆ, ਪਰ ਕੱਲ੍ਹ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਦਿਖਾਵਾਂਗੇ। ਤੇ ਨੀਚੇ ਕੱਟ ਵਰਕ ਹੈ ਇਹ ਸੂਟ। ਇੱਕ ਕਈ ਬਾਕੀ ਤਾਂ ਮੈਂ ਆਪਣੀ ਚੁਆਇਸ ਦੇ ਲਏ ਆ, ਪਰ ਸਾਰੇ ਲਏ ਆ ਕੋਸਟਲੀ ਹੈਗੇ ਆ ਜੀ, ਮੈਂ ਪਹਿਲਾਂ ਹੀ ਕਹਿ ਰਹੀ ਹਾਂ, ਪਰ ਹੈ ਬਹੁਤ ਵਧੀਆ, ਬਹੁਤ ਸੋਹਣੇ ਸੂਟ ਹੈ। ਹਾਂ ਪੁੱਤ?
ਉਹ ਮਿਲ ਗਿਆ ਬਸ।
ਹੈਂ, ਮਿਲ ਗਿਆ?
ਮਿਲ ਗਿਆ ਉਹ ਸਟੈਂਡ।
ਕੱਪੜਾ?
ਹਾਂ।
ਅੱਛਾ, ਕੋਈ ਨਹੀਂ। ਤੇ ਚਲੋ ਜੀ, ਬਾਕੀ ਹੁਣ ਠੰਡ ਬਹੁਤ ਪੈਣ ਲੱਗ ਗਈ, ਮੈਂ ਤਾਂ ਆਪ ਇਸ ਤਰ੍ਹਾਂ ਹੀ ਭੱਜ ਗਈ ਚੱਪਲਾਂ ਹੀ ਪਾ ਕੇ। ਤੇ ਫਿਰ ਮੈਂ ਕਿਹਾ ਚੱਲ ਜਾਂਦੀ ਹਾਂ ਫਟਾਫਟ ਦੀਦੀ ਦੇ, ਕਿਉਂਕਿ ਕੱਲ੍ਹ ਦੀ ਪੈ ਜਾਣੀ ਆ ਛੁੱਟੀ, ਫਿਰ ਵੀਰਵਾਰ ਨੂੰ ਕੁਛ ਨਹੀਂ ਬਣਦਾ। ਹੁਣ ਉਹੀ ਨਾ ਵੀਰਵਾਰ ਨੂੰ ਇੱਕ ਭੈਣ ਦੇ ਨਾ ਆਪਣੇ ਭਾਂਡੇ ਲੈ ਕੇ ਆਣੇ ਆ, ਤੇ ਉਹ ਆ, ਤੇ ਕੱਲ੍ਹ ਨੂੰ ਫਿਰ ਮੇਰੇ ਜਿਹੜੇ ਵੀਰਵਾਰ ਦੀ ਮੇਰੀ ਕੱਪੜਿਆਂ ਵੱਲ ਵੀ ਛੁੱਟੀ ਹੋ ਜਾਂਦੀ ਹੈ, ਭਾਂਡੇ ਆਪਣੇ ਆ ਜਾਂਦੇ ਨੇ। ਤੇ ਭਾਂਡੇ ਆ ਜਾਂਦੇ, ਦੇਖ ਲਓ ਹੁਣ 8:15 ਹੋ ਗਏ ਰਾਤ ਦੇ, ਹੁਣੀ ਆਈ ਹਾਂ ਹਜੇ, ਨਹੀਂ ਤਾਂ ਬਲੌਗ 8 ਵਜੇ ਪੈ ਜਾਂਦਾ। ਹੁਣ ਬਲੌਗ 9, 9:15 ਵਜੇ ਜਾਏਗਾ, ਘੰਟਾ ਲੱਗ ਜਾਏਗਾ, ਹਨਾ Sanjna?
ਅੱਧਾ ਘੰਟਾ ਹੀ ਲੱਗਦਾ।
ਅੱਧਾ ਘੰਟਾ, ਚਲੋ 8:45 ਚਲਾ ਜਾਏਗਾ, ਕਿਉਂਕਿ ਹੁਣੀ ਆਈ ਹਾਂ ਜੀ ਲੈ ਕੇ। ਅੱਜ ਬਸ ਦਿਨ 'ਚ ਟਾਈਮ ਨਹੀਂ ਲੱਗਿਆ ਹੈਗਾ, ਜਾ ਨਹੀਂ ਹੋਇਆ ਮਾਰਕੀਟ, ਤੇ ਹੁਣੇ ਜਾ ਕੇ ਲੈ ਕੇ ਆਈ ਹਾਂ। ਮੈਂ ਕਿਹਾ ਫਿਰ ਕੱਲ੍ਹ ਦੀ ਆ ਜਾਏਗੀ ਛੁੱਟੀ। ਤੇ ਚਲੋ ਜੀ, ਸੂਟ ਆ ਗਏ ਬਹੁਤ ਸੋਹਣੇ, ਬਹੁਤ ਪਿਆਰੇ, ਬਹੁਤ ਜ਼ਿਆਦਾ ਸੋਹਣੇ ਹੈ। ਜਿੱਥੇ ਤੱਕ ਵੀ ਬਲੌਗ ਦੇਖਣਗੀਆਂ ਭੈਣਾਂ, ਕਿਸੇ ਨੂੰ ਵੀ ਚਾਹੀਦੇ ਆ ਨਾ ਜੀ, ਤਾਂ ਜ਼ਰੂਰ ਮੰਗਵਾ ਲਿਓ ਸੂਟ, ਠੀਕ ਹੈ ਜੀ। ਬਿਲਕੁਲ ਜਿਹੜੀ ਸਿਲਾਈ ਹੋਊਗੀ, ਜੇ 450 ਹੀ ਲੈਂਦੇ ਆ ਜੀ ਮੇਰੇ ਕੋਲੋਂ ਸਿਲਾਈ। ਸਿਲਾਈ ਦੇ ਵਿੱਚ ਮੈਂ 1 ਰੁਪਿਆ ਵੀ ਨਹੀਂ, ਹਾਲਾਂਕਿ ਭਾਈ ਦੀ ਦੁਕਾਨ ਨਾ ਇੰਨੀ ਦੂਰ ਹੈ, ਤੇ ਚਲੋ ਮੈਂ ਤਾਂ ਵੀ ਕਹਿੰਦੀ ਹਾਂ ਵੀ ਚਲੋ ਕੋਈ ਨਹੀਂ, ਕਿਸੇ ਨੂੰ ਫਾਇਦਾ ਹੋਣਾ ਚਾਹੀਦਾ। 450 ਰੁਪਇਆ ਸਿੰਪਲ ਸੂਟ ਦੀ ਸਿਲਾਈ ਲੈਂਦੇ ਨੇ, ਪਰ ਜਿਹੋ ਜਿਹਾ ਕਹਾਂਗੇ ਨਾ ਸੂਟ, ਉਹੋ ਜਿਹਾ ਸਟਿਚ ਕਰਕੇ ਦਿੰਦੇ ਨੇ। ਤੇ ਐ ਨਹੀਂ ਹੈਗਾ ਵੀ ਉਹ ਆ। ਸਗੋਂ ਦੋ ਸੂਟ ਨਾ ਮੇਰੇ ਪਟਿਆਲੇ ਨਾ ਕਢਾਈ ਵਾਲੇ, ਉਹਨਾਂ ਨੇ ਕੱਲ੍ਹ ਕੱਢੇ ਨੇ ਸੂਟ। ਸਗੋਂ ਦੀਦੀ ਕਹਿ ਦਿੰਦੇ ਨੇ, ਕਹਿੰਦੇ ਤੁਸੀਂ ਮੇਰਾ ਪਾਰਸਲ ਲੇਟ ਕਰ ਦਿੰਦੇ ਹੋ। ਅਸੀਂ ਬਿਲਕੁਲ ਨਹੀਂ ਪਾਰਸਲ ਲੇਟ ਕਰਦੇ ਹੈਗੇ। ਚਲੋ ਪਹਿਲਾਂ ਹੋ ਜਾਂਦਾ ਸੀ, ਹੁਣ ਮੈਂ ਕਦੇ ਕਿਸੇ ਦਾ ਪਾਰਸਲ ਨਹੀਂ ਲੇਟ ਕਰਦੀ ਹੈਗੀ, ਸਭ ਦਾ ਜਲਦੀ ਤੋਂ ਜਲਦੀ ਕਰ ਦਿੰਦੀ ਹਾਂ। ਐਤਕੀ ਸਾਨੂੰ ਕਢਾਈ ਵਾਲੇ ਨੇ ਹੀ ਕਰਤਾ। ਕਢਾਈ ਵਾਲਾ ਕਹਿੰਦਾ ਮੇਰੇ ਕੋਲ ਇੰਨਾ ਬਲਕ 'ਚ ਆਇਆ ਹੋਇਆ ਸੀ ਕੱਪੜਾ, ਉਹ ਵਿਆਹ ਦਾ ਸੀ ਕਿਸੇ ਦਾ, ਮਤਲਬ ਕਿ ਛੇ ਸੱਤ ਜਣੀਆਂ ਦੇ ਸੂਟ ਸੀ, ਤਿੰਨ ਤਿੰਨ ਚਾਰ ਚਾਰ, ਤੇ ਉਹ ਕਰਨ ਕਰਕੇ ਕਹਿੰਦਾ ਮੇਰੇ ਤਾਂ ਤੁਹਾਡੇ ਦੋ ਸੂਟ ਰਹਿ ਗਏ, ਹਜੇ ਆਏ ਨਹੀਂ ਹੈਗੇ ਪਟਿਆਲੇ ਤੋਂ। ਕੱਲ੍ਹ ਨੂੰ ਲਾਊਗਾ ਭਾਈ ਕੋਰੀਅਰ ਤੇ, ਤਾਂ ਮੇਰੇ ਕੋਲ 2-3 ਦਿਨ, 2 ਜਾਂ 3 ਦਿਨ ਲੈ ਲੈਂਦਾ ਕਈ ਵਾਰੀ ਕੋਰੀਅਰ, ਤਾਂ ਆਣਗੇ ਜੀ। ਚਲੋ ਜੀ, ਹੁਣ ਬਲੌਗ ਦਾ ਕਰਦੇ ਹਾਂ ਆਪਾਂ ਐਂਡ। ਐਂਡ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ, ਪਲੀਜ਼ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰਾ ਬਲੌਗ ਕਿਵੇਂ ਦਾ ਲੱਗਿਆ। ਤਦ ਤੱਕ ਲਈ ਬਾਏ ਬਾਏ। ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਇੱਕ ਗੱਲ ਸੱਚ ਹੋਰ ਕਰਨੀ ਸੀ, ਆਪਾਂ ਗੁਰਦਾਸਪੁਰ ਦਾ ਪਾਰਸਲ ਕੁਛ ਭੇਜਤੇ ਆ, ਮੈਂ ਰੋਜ਼ ਹੀ ਤੁਹਾਨੂੰ ਦੱਸਦੀ ਹਾਂ, ਤੇ ਕੁਛ ਭੇਜਣਾ, ਅੱਜ ਭੇਜਣਾ ਸੀ, ਅੱਜ ਭੇਜਿਆ ਹੀ ਨਹੀਂ ਗਿਆ ਹੈਗਾ, ਹੁਣ ਕੱਲ੍ਹ ਨੂੰ ਭੇਜੂੰਗੀ।
ਠੀਕ ਹੈ ਨਾ ਜੀ? ਤੇ ਹੁਣ ਉਹਦੇ ਚੋਂ ਨਾ ਮੈਂ ਦੋ ਚਾਦਰਾਂ ਹੋਰ ਕੱਢੂੰਗੀ। ਮੈਂ ਤਿੰਨ ਚਾਦਰਾਂ ਕਰੀਆਂ ਸੀ ਕੁੜੀ ਦੀਆਂ। ਸਾਡੇ ਪਿੰਡ ਹੈਗਾ ਜੀ ਇੱਕ ਕੁੜੀ ਦਾ ਵਿਆਹ, ਅੱਜ ਹੈ, ਸਗੋਂ ਅੱਜ ਮੇਲ ਹੈ, ਕੱਲ੍ਹ ਨੂੰ ਬਰਾਤ ਆਣੀ ਹੈ। ਪਰ ਕੋਈ ਨਹੀਂ, ਹਾਲੇ ਉਹਨਾਂ ਨੇ ਸਮਾਨ ਨਾ ਲੇਟ ਦੇਣਾ ਆਪਣੀ ਕੁੜੀ ਨੂੰ, ਹਫ਼ਤਾ ਖੰਡ ਲੇਟ ਦੇਣਾ, ਜਿੱਦਾਂ ਮਤਲਬ ਕਿ 2-4 ਦਿਨ ਲੇਟ। ਤੇ ਮੈਨੂੰ ਪਤਾ ਨਹੀਂ ਸੀ ਵੀ ਅੱਜ ਹੈ। ਸਨਾ, ਮੈਨੂੰ ਪਾਣੀ ਦਾ ਗਲਾਸ ਦੇ ਪੁੱਤ। ਹੁਣ ਮੈਂ ਇਹੀ, ਕਿਉਂਕਿ ਮੈਨੂੰ ਵਿੱਕੀ ਵੀਰੇ ਹੋਣਾਂ ਨੇ ਆਹ ਗੱਲ ਕਹੀ ਸੀ। ਮੈਂ ਬਣਾ ਦੂੰਗੀ, ਪਹਿਲਾਂ ਮੈਨੂੰ ਪਾਣੀ ਦਾ ਗਲਾਸ ਦੇ ਦੇ ਪੁੱਤ, ਮੇਰੀ ਧੀ ਬਣ ਕੇ। ਤੇ ਵਿੱਕੀ ਵੀਰੇ ਨੇ, ਹਰਪ੍ਰੀਤ ਦੀਦੀ ਨੇ ਮੈਨੂੰ ਆਹ ਗੱਲ ਕਹੀ ਸੀ ਵੀ ਦੀਦੀ, ਜਿਹੜੀ ਕੁੜੀ ਨੂੰ ਇੱਥੇ ਸਮਾਨ ਦੇਣਾ ਨਾ, ਜਿਹਦਾ ਵਿਆਹ ਏ, ਉਹਨੂੰ ਅਸੀਂ ਵੀ ਦੇਵਾਂਗੇ, ਤੁਸੀਂ ਵੀ ਦੇ ਰਹੇ ਹੋ, ਹੋਰ ਵੀ ਸੰਸਥਾ ਬਹੁਤ ਦਊਗੀ, ਕਿਉਂਕਿ ਉਹਦੇ ਵਿਚਾਰੀ ਦੇ ਕੱਖ ਨਹੀਂ ਬਚਿਆ, ਉਹਨਾਂ ਦਾ ਘਰ ਵੀ ਟੁੱਟ ਗਿਆ ਸੀ। ਤੇ ਵੀ ਜੇ ਕੋਈ ਤੁਹਾਡੇ ਏਰੀਏ 'ਚ ਕਿਸੇ ਗਰੀਬ ਦੀ ਕੁੜੀ ਦਾ ਵਿਆਹ ਹੋ ਰਿਹਾ, ਤਾਂ ਤੁਸੀਂ ਉਹੀ ਸਮਾਨ 'ਚੋਂ ਨਾ ਥੋੜ੍ਹਾ ਜਿਹਾ ਸਮਾਨ ਕਿਸੇ ਹੋਰ ਨੂੰ ਦੇ ਦਿਓ। ਮੈਨੂੰ ਪਾ ਦੇ ਪੁੱਤ।
ये रख दो उस थैले में सारा पैक।
ਤੇ ਕੱਲ੍ਹ ਨੂੰ ਦਿਖਾਉਂਗੀ ਚੰਗੀ ਤਰ੍ਹਾਂ ਖੋਲ੍ਹ ਕੇ, ਤੇ ਕੱਲ੍ਹ ਨੂੰ ਫੈਬਰਿਕ ਦਾ ਵੀ ਦੱਸੂੰਗੀ।
बना लेना।
ਦਿਨ 'ਚ ਬਣਾਉਂਗੀ, ਹਾਂ। ਤੇ ਉਹ ਸੂਟਾਂ 'ਚੋਂ ਨਾ, ਉਹ ਚਾਦਰਾਂ ਦੇ ਵਿੱਚੋਂ ਨਾ ਦੋ ਚਾਦਰਾਂ ਮੈਂ ਉਸ ਸਾਡੇ ਪਿੰਡ ਵਾਲੀ ਕੁੜੀ ਨੂੰ ਵੀ ਦਊਂਗੀ। ਉਹ ਵੀ ਬਹੁਤ ਗਰੀਬ ਨੇ ਯਾਰ, ਮੈਨੂੰ ਪਤਾ ਨਹੀਂ ਸੀ। ਮੈਨੂੰ ਉਂਝ ਪਤਾ ਸੀ ਵੀ ਉਹਦਾ ਵਿਆਹ ਹੈ, ਇਹ ਨਹੀਂ ਪਤਾ ਸੀ ਵੀ ਅੱਜ ਹੈ। ਨਹੀਂ ਤਾਂ ਮੈਂ, ਹਾਂ, ਇਹ ਬਹੁਤ ਸੋਹਣਾ ਸੂਟ ਹੈ। ਨਹੀਂ ਤਾਂ ਮੈਂ ਕੋਰੀਅਰ ਕਰ ਦਿੰਦੀ ਹੁਣ ਨੂੰ, ਅੱਜ ਅਗਲੀ ਦੀ ਮੰਮੀ ਅਗਲੀ ਦੀ ਪੇਟੀ ਵਿੱਚ ਰੱਖ ਵੀ ਦਿੰਦੀ। ਚਲੋ ਕੋਈ ਨਹੀਂ, ਧੀ ਨੂੰ ਤਾਂ ਕਹਿੰਦੇ ਸਦਾ ਹੀ ਦੇਣਾ।
घर के उधर है?
ਹਾਂ, ਮੇਰੀ ਦਾਦੀ ਹੋਣਾਂ ਦੇ ਘਰ ਦੇ ਕੋਲ ਘਰ ਹੈ।
मेहंदी लगाई है आज?
ਅੱਜ ਲਾਈ ਸੀ ਵਾਲਾਂ ਨੂੰ, ਚਿੱਟਾ ਸਿਰ ਹੋਇਆ ਪਿਆ ਤਾਂ ਦੇਖਿਓ। ਪਰ ਕਹਿੰਦਾ ਵਾਲ ਜ਼ਿਆਦਾ ਚਿੱਟੇ ਹੋਣ ਕਰਕੇ ਕਹਿੰਦਾ ਘੱਟੇ ਚੜ੍ਹੀ, ਇੰਨੀ ਨਹੀਂ ਚੜ੍ਹੀ, ਉਂਝ ਹੀ ਹੋ ਗਈ ਬੁੜਿਆਂ ਦੀ ਤਰ੍ਹਾਂ।
हाँ।
ਚਲੋ ਕੋਈ ਨੀ, ਮੈਂ ਵੀ ਬੁੱਢੀ ਹਾਂ।
पापा, हम बुड्ढे हो गए।
ਲੈ, ਕਈ ਵਾਰੀ ਕਿਤੇ ਤੇ ਆਉਂਦੇ ਆ ਨਾ, ਬੇਸ਼ੱਕ ਠੰਡ ਹੈ, ਪਰ ਰਾਤ ਆ ਇਸ ਟਾਈਮ ਨਾ ਮੈਂ ਦੋ ਢਾਈ ਗਲਾਸ ਜ਼ਰੂਰ ਪਾਣੀ ਦੇ ਪੀ ਲੈਂਦੀ ਹਾਂ। ਪੀ ਕੇ ਨਾ ਚੱਲ ਫਿਰ ਨਾ ਉਹ ਹੋ ਜਾਂਦਾ। ਕੱਲ੍ਹ ਪਰਸੋਂ ਜੇਠਾ ਲਾਲ ਨਾਟਕ ਦੇਖ ਰਹੀ ਸੀ ਮੈਂ, ਉਹੀ ਦੇਖਦੀ ਹੁੰਦੀ ਆ। ਜੇਠਾ ਲਾਲ 'ਚ ਨਾ ਉਹਦੇ ਬਾਪੂ ਜੀ ਨੇ ਨਾ ਪਾਣੀ ਮੰਗਿਆ ਤਾਂ।
आज मम्मी ने कंप्यूटर में खुद तारक मेहता लगाया, गूगल पे सर्च करके, मतलब खुद मैं करने लग गई सब।
ਹਾਂ, ਸੰਜਨਾ ਕੰਪਿਊਟਰ ਸਿੱਖ ਰਹੀ ਹੈ ਨਾ। ਜੇਠਾ ਲਾਲ ਦੇ ਬਾਪੂ ਨੇ ਵੀ ਪਾਣੀ ਪੀਆ, ਟੱਪੂ ਨੇ ਵੀ ਪੀਆ, ਜੇਠਾ ਲਾਲ ਨੇ ਪੀਆ। ਇੱਕ ਸੀਨ ਉਹਦੇ ਵਿੱਚ ਇਹੋ ਜਿਹਾ ਆਇਆ ਸੀ ਬਹੁਤ ਪੁਰਾਣਾ, ਉਹਨਾਂ ਨੂੰ ਦੇਖ ਕੇ ਮੈਨੂੰ ਪਿਆਸ ਲੱਗੀ, ਮੈਂ ਢਾਈ ਗਲਾਸ ਪਾਣੀ ਦੇ ਪੀਏ।
और फिर वहाँ पे एक मैडम कहती, "तू टप्पू देख रही है? मेरे कुत्ते का नाम भी टप्पू है, बहुत शरारती है। और जो भी हमारे घर आता है, पता है हमें क्या कहते हैं? जेठालाल मारेगा, तुमने कुत्ते का नाम टप्पू रखा हुआ है।"
ਅੱਛਾ, ਚਲੋ ਜੀ, ਵਲੌਗ the and ਹੁਣ ਕਰਦੇ ਆਪਾਂ। ਐਂਡ ਕਰਨ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਆ, ਪਲੀਜ਼ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਵਲੌਗ ਕਿਵੇਂ ਦਾ ਲੱਗਿਆ। ਤਦ ਤੱਕ ਲਈ ਬਾਏ ਬਾਏ। ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ।